ਬਈਆ, ਦੋ ਟਾਈਮ ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ ਕਿ ਸਾਨੂੰ ਤੰਦਰੁਸਤੀ ਦਿੱਤੀ ਹੈ। ਕਈ ਵਾਰੀ ਅਸੀਂ ਨਿੱਕੀ ਜਿਹੀ ਮੁਸੀਬਤ ਤੇ ਘਬਰਾ ਜਾਂਦੇ ਆ ਤੇ ਰੱਬ ਨਾਲ ਗਿਲੇ ਸ਼ਿਕਵੇ, ਉਹਨੂੰ ਤਾਨੇ ਮਿਹਣੇ ਮਾਰਨ ਲੱਗ ਜਾਂਦੇ ਆ। ਤੇ ਆਹ ਦੇਖੋ, ਭੈਣ ਹੈਂਡੀਕੈਪਟ ਆ, ਫੇਰ ਵੀ ਰੱਬ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਕਿੰਨੀ ਖੁਸ਼ ਆ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰ ਰਹੀ ਆ। ਤੇ ਆਹ ਦੇਖੋ ਵੀਡੀਓ ਜੀ। ਲੋ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖੋ, ਇੱਕ ਭੈਣ ਹੈਂਡੀਕੈਪਟ ਆ, ਪਰ ਫਿਰ ਵੀ ਕਿੰਨੀ ਖੁਸ਼ ਆ ਬਾਈ। ਤੇ ਅਸੀਂ ਨਿੱਕੀ ਜਿਹੀ ਕਈ ਵਾਰੀ ਕੋਈ ਮੁਸੀਬਤ ਆ ਜੇ ਤਾਂ ਉਸ ਰੱਬ ਨੂੰ ਤਾਨੇ ਮਿਹਣੇ ਮਾਰਨ ਲੱਗ ਜਾਂਦੇ ਆ, ਘਬਰਾ ਜਾਂਦੇ ਆ। ਬਾਈ, ਦੋ ਟਾਈਮ ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ। ਆਹ ਭੈਣ ਤੋਂ ਕੁਝ ਸਿੱਖਿਓ ਜ਼ਰੂਰ, ਰੱਬ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰ ਰਹੀ ਆ। ਇਹ ਤਾਂ ਬਈ ਪੁਰਾਣੇ ਜੋ ਕਰਮ ਕੀਤੇ ਹੁੰਦੇ, ਉਹਦਾ ਲੇਖਾ ਜੋਖਾ ਹੁੰਦਾ। ਜਿੱਥੇ ਉਹ ਪ੍ਰਮਾਤਮਾ ਰੱਖਦਾ, ਉੱਥੇ ਖੁਸ਼ ਰਿਹਾ ਕਰੋ। ਤੇ ਆਹ ਦੇਖੋ, ਭੈਣ ਤੋਂ ਕੁਝ ਸਿੱਖੋ, ਆਪਣੀ ਜ਼ਿੰਦਗੀ ਵਿੱਚ ਪੂਰੀ ਖੁਸ਼ ਆ ਬਈ, ਉਸ ਮਾਲਕ ਦਾ ਸ਼ੁਕਰਾਨਾ ਕਰਦੀ ਆ ਆਪਣੀ ਮਾਂ ਦੇ ਨਾਲ। ਦੇਖੋ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰ ਰਹੀ ਆ। ਤੇ ਦੋ ਟਾਈਮ ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ ਕਿ ਸਾਨੂੰ ਤੰਦਰੁਸਤੀ ਦਿੱਤੀ ਆ। ਬਈ ਨਿੱਕੀ ਜਿਹੀ ਮੁਸੀਬਤ ਤੇ ਘਬਰਾਇਆ ਨਾ ਕਰੋ, ਕਈ ਵਾਰੀ ਰੱਬ ਸਾਡੀ ਪ੍ਰੀਖਿਆ ਲੈਂਦਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਭੈਣ ਦੇ ਨਾਂ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਹੋਰ ਵੀਡੀਓ ਦੇਖਣ ਲਈ Raju faridkotiya ਦੇ ਪੇਜ ਨੂੰ ਕਰ ਲਓ ਫੋਲੋ। ਸਾਰੇ ਦੋਸਤਾਂ ਦਾ ਧੰਨਵਾਦ ਜੀ।